ਕਿਹੜਾ ਵਾਰਡ ਹੈ ਤੁਹਾਡਾ?
ਸੱਤ ਨੰਬਰ ਵਾਰਡ, ਗੁਰੂ ਨਾਨਕਪੁਰਾ।
ਅੱਛਾ, ਕੀ ਅਹ, ਸਮੱਸਿਆ ਕਿਹੜੀ ਕਿਹੜੀ ਹੈ?
ਸਾਡੀ ਸਮੱਸਿਆ ਇਹ ਆ ਕਿ ਨਾਲੀਆਂ 'ਚ ਨਾਲੀਆਂ ਦਾ ਪਾਣੀ ਨਹੀਂ ਨਿਕਾਸ ਹੁੰਦਾ, ਪੀਣ ਵਾਲਾ ਪਾਣੀ ਗੰਦਾ ਆਉਂਦਾ ਪਿਆ।
ਹੂੰ
ਹਾਂਜੀ, ਇੱਕ ਲਾਈਟਾਂ ਨਹੀਂ ਜਲਦੀਆਂ ਪਈਆਂ, ਰਾਤ ਨੂੰ ਹਨੇਰਾ ਗਲੀ 'ਚ।
ਕੋਈ ਨਾਲੀਆਂ ਵਿੱਚ ਪਾਣੀ ਖੜਾ ਰਹਿੰਦਾ ਤੇ ਨਾ ਕੋਈ ਝਾੜੂ ਵਾਲਾ ਆਉਂਦਾ, ਨਾ ਕੋਈ ਨਾਲੀਆਂ ਕੱਢਣ ਵਾਲਾ ਆਉਂਦਾ। ਅਸੀਂ ਉਸ ਗੰਦੇ ਪਾਣੀ ਤੋਂ ਬਹੁਤ ਪਰੇਸ਼ਾਨ ਹਾਂ, ਬਹੁਤ ਮੱਛਰਾਂ ਤੋਂ ਪਰੇਸ਼ਾਨ ਹਾਂ। ਸਾਡੇ ਬੱਚੇ ਵੀ ਇਸ ਬਿਮਾਰੀ ਕਰਕੇ ਬਿਮਾਰ ਹੋ ਚੁੱਕੇ ਹਨ।
ਕੀ ਹੈ ਨਾ, ਸਾਡੇ ਸਫਾਈ ਨਹੀਂ ਹੁੰਦੀ। ਜਦੋਂ ਫੋਨ ਕਰਦੇ ਐਮ ਸੀ ਨੂੰ, ਉਸ ਦਿਨ ਇੱਕ ਦਿਨ ਆ ਜਾਂਦੇ ਆ, ਮੁੜ ਕੇ ਫੇਰ ਨਹੀਂ ਆਉਂਦੇ ਹੈਗੇ। ਸਾਡੇ ਨਹਿਰ ਵੱਲ ਜਾ ਕੇ ਦੇਖੋ, ਉੱਥੇ ਕੂੜਾ ਬਹੁਤ ਸੁੱਟਦੇ ਆ। ਸਾਡੇ ਨਹਿਰ ਤੋਂ ਮੋੜ 'ਤੇ ਦੇਖੋ, ਉੱਥੇ ਲੰਘ ਨਹੀਂ ਹੁੰਦਾ। ਜੇ ਮੀਂਹ ਕਣੀ ਆ ਜਾਵੇ, ਬਿਲਕੁਲ ਨਹੀਂ ਲੰਘ ਹੁੰਦਾ ਹੈਗਾ। ਸਾਡੇ ਗਲੀਆਂ ਦੇ ਵਿੱਚ ਬਹੁਤ ਜ਼ਿਆਦਾ ਮੱਛਰ ਆ, ਬਹੁਤ ਜ਼ਿਆਦਾ ਪਾਣੀ ਆ।
ਤਿੰਨ ਚਾਰ ਮਹੀਨੇ ਹੋ ਗਏ ਸਾਡੀ ਕਮੇਟੀ ਬਣੀ ਨੂੰ ਤੇ ਕੰਮ ਤਾਂ ਨਾ ਮਾਤਰ ਦੇ ਹਿਸਾਬ ਨਾਲ ਹੀ ਹੋ ਰਿਹਾ ਹਜੇ ਤੱਕ।
ਇਹ ਵਾਰਡ ਸੱਤ ਨੰਬਰ ਹੈ ਮੇਰੀ ਵਾਈਫ ਦਾ, ਇਹ ਉਹਦੀਆਂ ਸਮੱਸਿਆ ਨੇ, ਪੂਰੇ ਸ਼ਹਿਰ ਗੁਰਾਇਆਂ ਦੀਆਂ ਸਮੱਸਿਆ। ਜਦੋਂ ਨਗਰ ਕੌਂਸਲ ਬਣੀ ਆ, ਇੱਕ ਰੁਪਏ ਦੀ ਵੀ ਡਿਵੈਲਪਮੈਂਟ ਨਹੀਂ ਹੋਈ। ਅਸੀਂ ਲੋਕਾਂ ਤੋਂ ਗਾਂਹ ਵੀ ਆਸ ਕਰਦੇ ਹਾਂ, ਗਾਂਹ ਵੀ ਇਲੈਕਸ਼ਨ ਲੜਨੇ ਆ। ਜੇ ਇਹ ਇਸ ਇਹਦੇ ਇਹਦੇ ਇਹੋ ਜਿਹੇ ਹਾਲਾਤ ਆ, ਇਹਨਾਂ ਨੇ ਸਾਨੂੰ ਜਿੱਤਣ ਨਹੀਂ ਦੇਣਾ ਦੁਬਾਰਾ ਕਦੀ, ਨਾ ਹੀ ਕਦੀ ਅਸੀਂ ਐਮ ਸੀ ਬਣਾਂਗੇ। ਜਿੱਦਾਂ ਇਹ ਕਹਿੰਦੇ ਆ ਜੀ, ਇੱਕ ਇੱਕ ਬੰਦਾ ਹੀ ਇਹਨਾਂ ਕੋਲ ਸਾਂਭ ਨਹੀਂ ਹੋ ਰਿਹਾ, ਇੱਕ ਬੰਦਾ ਇੱਕ ਬੰਦਾ ਰੋਜ਼ ਕਰਦੇ ਆ। ਕਦੀ ਚੱਲ ਜਾਂਦੇ ਫਗਵਾੜੇ ਡਾਕਖਾਨੇ ਵੀਡੀਓ ਕਢਾਉਣ, ਜੇ ਉਹਨੂੰ ਫੜਨਾ ਨਾ ਇਹਨਾਂ ਕੋ ਫੜ ਹੋਣਾ, ਨਾ ਇਹਨਾਂ ਕੋ ਕੋਈ ਡਿਵੈਲਪਮੈਂਟ ਦਾ ਕੰਮ ਕਰਾ ਹੋਣਾ। ਇਹ ਮੇਰੀ ਸਮੱਸਿਆ ਨਹੀਂ, ਜਿਹੜਾ ਨਗਰ ਕੌਂਸਲ ਦਾ ਮੇਅਰ ਆ ਉਹਦੇ ਵਾਰਡ ਦਾ ਜਾ ਕੇ ਹਾਲ ਦੇਖ ਲਓ ਕਿਹੋ ਜਿਹਾ ਆ। ਖੁਦ ਤੁਹਾਨੂੰ ਕਹਿ ਤਾਂ ਰਿਹਾ, ਥੋੜੇ ਦਿਨ ਪਹਿਲਾਂ ਸਾਡੇ ਮੇਅਰ ਸਾਹਿਬ ਨੇ ਵਾਈਟ ਕੀਤੀ ਸੀ ਬਈ ਸਾਨੂੰ ਕੰਮ ਕਰਨ ਨਹੀਂ ਦੇ ਰਹੇ। ਜੇ ਜੇ ਇਹਨਾਂ ਨੂੰ ਪਤਾ ਕੰਮ ਕੌਣ ਨਹੀਂ ਕਰਨ ਦੇ ਰਿਹਾ, ਸਾਡੇ ਨਾਲ ਗੱਲ ਕਰ ਲੈਣ, ਸਾਨੂੰ ਅਸੀਂ ਉਹਨੂੰ ਸਮਝਾ ਲਾਂਗੇ। ਸਾਡੇ ਨਾਲ ਤਾਂ ਕਦੀ ਗੱਲ ਹੀ ਨਹੀਂ ਕੀਤੀ। ਦੇਖੋ, ਹੁੰਦੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਨਗਰ ਕੌਂਸਲ 'ਚ ਹੀ ਆਏ, ਪਰ ਕੰਮ ਨਹੀਂ ਕਰਾ ਸਕਦੇ। ਨਾ ਸਾਨੂੰ ਆਸ ਆ ਵੀ ਕੰਮ ਹੋਊਗਾ। ਦੇਖੋ, ਮੈਂ ਮੈਨੂੰ ਵਾਰਡ ਵਾਸੀਆਂ ਨੇ ਵੋਟ ਪਾਈ ਆ, ਆਪਾਂ ਇਹਦੇ ਨਾਲ ਨਾਲ ਖੜ ਕੇ ਜੇ ਲੋੜ ਪਈ ਸਾਨੂੰ ਸੰਘਰਸ਼ ਕਰਨ ਦੀ, ਆਪਾਂ ਦਰੀਆਂ ਵਿਛਾਵਾਂਗੇ।
ਅੱਜ ਅਸੀਂ ਗੁਰਾਇਆਂ ਦੇ ਵੱਖ-ਵੱਖ ਵਾਰਡਾਂ ਵਿੱਚ ਜਿਹੜਾ ਉਹ ਜਾਣ ਦਾ ਸਾਨੂੰ ਮੌਕਾ ਮਿਲਿਆ, ਟੀਮ ਨੂੰ ਮੌਕਾ ਮਿਲਿਆ। ਅੱਜ ਤੋਂ ਚਾਰ ਮਹੀਨੇ ਪਹਿਲਾਂ ਜਿਹੜੀ ਇੱਥੇ ਆਮ ਪਾਰਟੀ ਦੀ ਜਿਹੜੀ ਆ ਉਹ ਨਗਰ ਕੌਂਸਲ ਤੇ ਜਿਹੜਾ ਉਹ ਕਬਜ਼ਾ ਹੋਇਆ, ਜਿਹਦੇ ਵਿੱਚ ਦਸ ਆਮ ਪਾਰਟੀ ਦੇ, ਇੱਕ ਆਜ਼ਾਦ ਤੇ ਇੱਕ ਬੀਜੇਪੀ ਦਾ ਤੇ ਇੱਕ ਜਿਹੜਾ ਆ ਉਹ ਅ, ਤਿੰਨ ਤੇ- ਤੇਰਾਂ ਮੈਂਬਰ ਦੇ ਵਿੱਚੋਂ ਤਿੰਨ ਆਜ਼ਾਦ ਤੇ ਦਸ ਜਿਹੜੇ ਉਹ ਆਮ ਪਾਰਟੀ ਦੇ ਜਿਹੜੇ ਆ ਉਹ ਕੌਂਸਲ ਜਿਹੜੇ ਚੁਣੇ ਗਏ ਸੀ। ਲੋਕਾਂ ਨੇ ਇਸ ਕਰਕੇ ਬਣਾਇਆ ਸੀ ਵੀ ਚੇਂਜ ਕੀਤਾ ਸੀਗਾ ਵੀ ਨਗਰ ਕੌਂਸਲ ਨੂੰ ਵੀ ਜਿਹੜੀ ਇਹ ਸਰਕਾਰ ਆ, ਮੌਜੂਦਾ ਸਰਕਾਰ ਆ, ਵੀ ਜਿਹੜੇ ਗੁਰਾਇਆ ਸ਼ਹਿਰ ਦੇ ਜਿਹੜੇ ਵਿਕਾਸ ਉਹ ਵੱਡੀ ਪੱਧਰ ਤੇ ਹੋਣਗੇ, ਪਰ ਦੇਖਣ ਨੂੰ ਕੁਛ ਉਲ- ਇੱਥੇ ਉਲਟ ਹੀ ਮਿਲ ਅਹ ਮਿਲ ਰਿਹਾ। ਅਸੀਂ ਪਹੁੰਚੇ ਵਾਰਡ ਨੰਬਰ ਸੱਤ ਵਿੱਚ, ਜਿੱਥੇ ਵਾਰਡ ਵਾਸੀ ਉਹ ਕਾਫੀ ਪਰੇਸ਼ਾਨ ਨੇ। ਉਹ ਇਹ ਕਹਿ ਰਹੇ ਨੇ ਵੀ ਜਾ- ਜਿੰਨੇ ਜਿਸ ਦਿਨ ਜਿਸ ਦਿਨ ਤੋਂ ਆਮ ਪਾਰਟੀ ਦੀ ਜਿਹੜੀ ਆ ਨਗਰ ਕੌਂਸਲ ਤੇ ਕਬਜ਼ਾ ਹੋਇਆ, ਉਸ ਦਿਨ ਤੋਂ ਜਿਹੜੇ ਆ ਸ਼ਹਿਰ ਵਿੱਚ, ਵਾਰਡ ਵਿੱਚ ਜਿਹੜੇ ਆ ਨਾ ਤਾਂ ਲਾਈਟਾਂ, ਨਾ ਤਾਂ ਗੰਦੇ ਪਾਣੀ ਦਾ ਨਿਕਾਸ ਆ ਤੇ ਨਾ ਹੀ ਜਿਹੜਾ ਉਹ ਸ਼ੁੱਧ ਪਾਣੀ ਪੀਣ ਨੂੰ ਮਿਲਦਾ। ਆਓ ਗੱਲ ਕਰਦੇ ਹਾਂ ਵਾਰਡ ਵਾਸੀ ਅ, ਵਾਰਡ ਨੰਬਰ ਸੱਤ ਦੇ ਵਾਰਡ ਵਾਸੀਆਂ ਨਾਲ। ਸਾਡੇ ਨਾਲ ਗੁਰਾਇਆ ਸ਼ਹਿਰ ਦੇ ਵਾਸੀ ਕਾਫੀ ਅ, ਮੌਜੂਦ ਨੇ। ਇਕੱਲੇ ਇਕੱਲੇ ਨਾਲ ਅਸੀਂ ਗੱਲ ਕਰਾਂਗੇ ਵੀ ਕੀ ਜਿਹੜੀ ਸਮੱਸਿਆ, ਕਿਹੜੀ ਸਮੱਸਿਆ ਆ, ਵੀ ਕਿਹੜੇ ਤੁਹਾਡੇ ਐਮਸੀ ਆ ਜਾਂ ਸਮੱਸਿਆ ਤੁਸੀਂ ਦੱਸਿਆ ਸੀ ਜਾਂ ਹੱਲ ਨਹੀਂ ਹੋ ਰਿਹਾ। ਅ, ਮੈਂ ਗੱਲ ਕਰਦਾ, ਮੈਡਮ ਜੀ, ਤੁਹਾਡਾ ਕੀ ਨਾਂ ਆ?
ਸੀਤਾ ਦੇਵੀ।
ਅੱਛਾ, ਕਿਹੜਾ ਵਾਰਡ ਹੈ ਤੁਹਾਡਾ?
ਸੱਤ ਨੰਬਰ ਵਾਰਡ, ਗੁਰੂ ਨਾਨਕਪੁਰਾ।
ਅੱਛਾ, ਕੀ ਅ, ਸਮੱਸਿਆ ਕਿਹੜੀ ਕਿਹੜੀ ਆ?
ਸਾਡੀ ਸਮੱਸਿਆ ਇਹ ਆ ਕਿ ਨਾਲੀਆਂ 'ਚ ਨਾਲੀਆਂ ਦਾ ਪਾਣੀ ਨਹੀਂ ਨਿਕਾਸ ਹੁੰਦਾ, ਪੀਣ ਵਾਲਾ ਪਾਣੀ ਗੰਦਾ ਆਉਂਦਾ ਪਿਆ।
ਹੂੰ
ਹਾਂਜੀ, ਇੱਕ ਲਾਈਟਾਂ ਨਹੀਂ ਜਲਦੀਆਂ ਪਈਆਂ, ਰਾਤ ਨੂੰ ਹਨੇਰਾ ਆ ਗਲੀ 'ਚ।
ਹੂੰ
ਹਾਂਜੀ, ਸਾਡੀ ਇਹ ਸਮੱਸਿਆ ਹੱਲ ਕੀਤੀਆਂ ਜਾਣ। ਹਾਂਜੀ, ਅਸੀਂ ਸਾਰਿਆਂ ਨੇ ਰਲ ਕੇ ਵੋਟਾਂ ਪਾ ਕੇ ਇਹਨਾਂ ਨੂੰ ਆਮ ਆਦਮੀ ਨੂੰ ਜਿਤਾਇਆ ਸੀਗਾ ਤੇ ਹੁਣ ਆਮ ਆਦਮੀ ਨੂੰ ਵੀ ਇਹ ਚਾਹੀਦਾ ਕਿ ਸਾਡੇ ਵੀ ਕੰਮ ਕਰਨ।
ਆਂਟੀ ਜੀ, ਕੀ ਨਾਂ ਹੈ ਤੁਹਾਡਾ?
ਮੈਂ ਕਮਲੇਸ਼ ਰਾਣੀ, ਵਾਰਡ ਨੰਬਰ ਸੱਤ।
ਅੱਛਾ, ਕੀ ਸਮੱਸਿਆ ਕੀ ਹੈ ਤੁਹਾਡੀ?
ਸਾਡੇ ਮੁਹੱਲੇ ਦੇ ਵਿੱਚ ਮਤਲਬ ਕਿ ਗੰਦੇ ਪਾਣੀ ਦਾ ਨਿਕਾਸ ਨਹੀਂ ਹੈਗਾ ਕੋਈ, ਨਾਲੀਆਂ ਵਿੱਚ ਪਾਣੀ ਖੜਾ ਰਹਿੰਦਾ ਤੇ ਨਾ ਕੋਈ ਝਾੜੂ ਵਾਲਾ ਆਉਂਦਾ, ਨਾ ਕੋਈ ਨਾਲੀਆਂ ਕੱਢਣ ਵਾਲਾ ਆਉਂਦਾ। ਅਸੀਂ ਉਸ ਗੰਦੇ ਪਾਣੀ ਤੋਂ ਬਹੁਤ ਪਰੇਸ਼ਾਨ ਆ, ਬਹੁਤ ਮੱਛਰਾਂ ਤੋਂ ਪਰੇਸ਼ਾਨ ਆ। ਸਾਡੇ ਬੱਚੇ ਵੀ ਇਸ ਬਿਮਾਰੀ ਕਰਕੇ ਬਿਮਾਰ ਹੋ ਚੁੱਕੇ ਹਨ ਤੇ ਇਸ ਕਰਕੇ ਸਾਡੀ ਮਤਲਬ ਕਿ ਮੁਹੱਲੇ ਦਾ ਕੁਝ ਸੋਚਿਆ ਜਾਵੇ ਔਰ ਸਫਾਈ ਕੀਤੀ ਜਾਵੇ।
ਇਹ ਵੀ ਜਿਹੜੇ ਗੁਰਾਇਆ ਦੇ ਵਾਰਡ ਨੰਬਰ ਸੱਤ ਦੇ ਵਸਨੀਕ ਹੈ, ਜਿਨ੍ਹਾਂ ਨੇ ਦੱਸਿਆ ਕਿ ਜਿਹੜੇ ਵਾਰਡ ਵਿੱਚ ਲੰਮੇ ਸਮੇਂ ਤੋਂ ਜਿਹੜੀ ਆ ਉਹ ਪਾਣੀ, ਗੰਦੇ ਪਾਣੀ ਦੀ ਸਮੱਸਿਆ, ਉਸ ਤੋਂ ਬਾਅਦ ਜਿਹੜੇ ਆ ਸ਼ੁੱਧ ਪਾਣੀ ਨਹੀਂ ਪੀਣ ਨੂੰ ਮਿਲਦਾ ਤੇ ਰਸਤੇ ਵਿੱਚ ਜਿਹੜਾ ਉਹ ਗੰਦਾ ਪਾਣੀ ਅ, ਖੜਾ ਰਹਿੰਦਾ, ਜਿਹੜਾ ਕਿ ਭਿਆਨਕ ਬਿਮਾਰੀਆਂ ਨੂੰ ਅ, ਸੱਦਾ ਦਿੰਦਾ। ਅਸੀਂ ਹੋਰ ਵੀ ਵਾਰਡ ਵਾਸੀਆਂ ਨਾਲ ਗੱਲ ਕਰ ਲੈਂਦੇ ਹਾਂ। ਮੈਡਮ ਜੀ, ਤੁਹਾਡਾ ਕੀ ਨਾਮ?
ਮੇਰਾ ਨਾਮ ਸੋਨੀਆ ਆ, ਮੈਂ ਅੱਠ ਨੰਬਰ ਵਾਰਡ ਦੀ ਆ। ਸਾਡੇ ਵੀ ਇਹੀ ਪ੍ਰੋਬਲਮ ਆ ਕਿ ਇਹਨਾਂ ਸਾਡੇ ਸਫਾਈ ਨਹੀਂ ਹੁੰਦੀ। ਜਦੋਂ ਫੋਨ ਕਰਦੇ ਐਮ ਸੀ ਨੂੰ, ਉਸ ਦਿਨ ਇੱਕ ਦਿਨ ਆ ਜਾਂਦੇ ਆ, ਮੁੜ ਕੇ ਫੇਰ ਨਹੀਂ ਆਉਂਦੇ ਹੈਗੇ। ਸਾਡੇ ਨਹਿਰ ਵੱਲ ਜਾ ਕੇ ਦੇਖੋ, ਉੱਥੇ ਕੂੜਾ ਬਹੁਤ ਸੁੱਟਦੇ ਆ। ਸਾਡੇ ਨਹਿਰ ਤੋਂ ਮੋੜ ਤੇ ਦੇਖੋ, ਉੱਥੇ ਲੰਘ ਨਹੀਂ ਹੁੰਦਾ। ਜੇ ਮੀਂਹ ਕਣੀ ਆ ਜਾਵੇ, ਬਿਲਕੁਲ ਨਹੀਂ ਲੰਘ ਹੁੰਦਾ ਹੈਗਾ। ਸਾਡੇ ਗਲੀਆਂ ਦੇ ਵਿੱਚ ਬਹੁਤ ਜ਼ਿਆਦਾ ਮੱਛਰ ਆ, ਬਹੁਤ ਜ਼ਿਆਦਾ ਪਾਣੀ ਆ, ਨਾਲੀਆਂ ਦਾ ਬਹੁਤ ਬੁਰਾ ਹਾਲ ਆ। ਲਾਈਟਾਂ ਕਦੇ ਚੱਲ ਪੈਂਦੀਆਂ ਨੇ, ਮਾੜਾ ਜਿਹਾ ਮੀਂਹ ਹਨੇਰੀ ਨਹੀਂ ਆਉਂਦਾ, ਜਦ ਲਾਈਟਾਂ ਬੰਦ ਹੋ ਜਾਣ। ਪਤਾ ਨਹੀਂ ਕਿੱਦਾਂ ਦੀਆਂ ਲਾਈਟਾਂ ਲਾਉਂਦੇ ਨੇ।
ਤੁਸੀਂ ਜਿਹੜੇ ਐਮਸੀ ਮੌਜੂਦਾ ਉਹਨਾਂ ਨੂੰ ਕਿਹਾ?
ਹਾਂਜੀ, ਜਦੋਂ ਉਹਨਾਂ ਨੂੰ ਫੋਨ ਕਰਦੇ ਆ, ਉਦੋਂ ਉਹ ਇੱਕ ਦਿਨ ਇੱਕ ਦਿਨ ਵਾਸਤੇ ਭੇਜ ਦਿੰਦੇ ਆ, ਫਿਰ ਉਹੀ ਹਾਲ ਹੋ ਜਾਂਦਾ। ਜੇ ਮਹੀਨਾ ਨਾ ਫੋਨ ਕਰੀਏ ਤਾਂ ਮਹੀਨਾ ਨਹੀਂ ਕੋਈ ਵੀ ਆਉਂਦਾ।
ਤੇ ਵਾਰਡ ਵਾਸੀ ਹੋਰ ਵੀ ਨੇ ਸੱਤ ਨੰਬਰ ਦੇ ਵਾਰਡ ਦੇ ਵਾਸੀ, ਉਹਨਾਂ ਨੂੰ ਵੀ ਪੁੱਛ ਲੈਂਦੇ ਆ ਵੀ ਕੀ ਜਿਹੜੀ ਤੁਹਾਡੀ ਸਮੱਸਿਆ। ਮੈਡਮ, ਕੀ ਨਾਮ ਤੁਹਾਡਾ?
ਅਸੀਂ ਪਾਣੀ ਤੋਂ ਬਹੁਤ ਭਾਜੀ ਤੰਗ ਆ।
ਹੂੰ।
ਪਾਣੀ ਬਹੁਤ ਗੰਦਾ ਆ ਰਿਹਾ ਹੈ।
ਸਾਡੇ ਬੱਚੇ ਵੀ ਬਿਮਾਰ ਆ ਤਾਂ ਸਾਡੇ ਬਜ਼ੁਰਗ ਵੀ ਬਿਮਾਰ ਆ। ਇੱਕ ਸਾਡੇ ਸਫਾਈ ਤਾਂ ਬਿਲਕੁਲ ਨਹੀਂ ਹੈਗੀ, ਕਦੀ ਕੋਈ ਝਾੜੂ ਵਾਲਾ ਨਹੀਂ ਆਉਂਦਾ, ਕਦੀ ਕੋਈ ਨਾਲੀ ਕੱਢਣ ਨਹੀਂ ਆਉਂਦਾ। ਜੇ ਅਸੀਂ ਫੋਨ ਕਰਦੇ ਆ ਤਾਂ ਭੇਜ ਦਿੰਦੇ ਆ, ਫਿਰ ਹੋ ਜਾਂਦੀ ਆ, ਨਹੀਂ ਤਾਂ ਕੋਈ ਛੇ ਛੇ ਮਹੀਨੇ ਵੜਦਾ ਹੀ ਨਹੀਂ ਸਾਡੀ ਵਾਰਡ।
ਹੂੰ।
ਤੁਸੀਂ ਆਪ ਖੁਦ ਹੀ ਆ ਕੇ ਦੇਖ ਸਕਦੇ ਸਾਡੀਆਂ ਨਾਲੀਆਂ ਗਲੀਆਂ ਦਾ ਹਾਲ। ਬਾਕੀ ਤੁਸੀਂ ਪੀਣ ਵਾਲਾ ਪਾਣੀ ਦੇਖ ਸਕਦੇ ਆ ਕਿੰਨਾ ਗੰਦਾ ਹੈ ਤਾਂ ਕਿੰਨਾ ਰੇਤਾ ਤਾਂ ਕਿੰਨੀ ਗੰਦਗੀ ਆ।
ਤੁਸੀਂ ਇਸ ਸਮੱਸਿਆ ਸੰਬੰਧੀ ਵਾਰਡ ਐਮਸੀ ਨਾਲ?
ਹਾਂਜੀ, ਅਸੀਂ ਕੀਤੀ ਸੀ ਉਹਨਾਂ ਨਾਲ ਗੱਲ ਵੀ, ਉਹ ਵੀ ਭੇਜਦੇ ਆ, ਜਦੋਂ ਭੇਜਦੇ ਆ ਜਾਂਦੇ ਆ। ਜੇ ਤਾਂ ਹੁਣ ਇਹ ਹੱਲ ਕਰਾਓਗੇ ਤਾਂ ਵਧੀਆ, ਨਹੀਂ ਤਾਂ ਅਸੀਂ ਕਮੇਟੀ ਘਰ ਜਾ ਕੇ ਬਹਿ ਜਾਣਾ। ਉਹਨਾਂ ਨੂੰ ਸਾਡੀ ਇਹੀ ਰਿਕੁਐਸਟ ਆ, ਚਾਹੇ ਬੇਨਤੀ ਆ, ਸਾਡਾ ਪੀਣ ਵਾਲਾ ਪਾਣੀ ਪਹਿਲਾਂ ਤਾਂ ਸੁਧਾਰਿਆ ਜਾਵੇ। ਮੇਨ ਗੱਲ ਸਾਡੇ ਪਾਣੀ ਪੀਣ ਵਾਲੀ ਤਾਂ ਸਫਾਈ ਵਾਲੀ।
ਇਹ ਵਾਰਡ ਵਾਸੀ ਨੇ ਦੱਸਦੇ ਕਿ ਵੀ ਜਿਹੜੀਆਂ ਵਾਰਡ ਵਿੱਚ ਜਿਹੜੀਆਂ ਸੱਤ ਨੰਬਰ ਵਾਰਡ ਦੀਆਂ ਜਿਹੜੀਆਂ ਸਮੱਸਿਆ ਆ ਉਹ ਅ, ਕਾਫੀ ਅ, ਜ਼ਿਆਦਾ ਨੇ। ਸਮੱਸਿਆ ਦਾ ਜਿਹੜਾ ਉਹ ਹੱਲ ਅ, ਨਹੀਂ ਹੋ ਰਿਹਾ, ਕਿਉਂਕਿ ਜਿਹੜੇ ਇਹ ਵਾਰਡ ਵਾਸੀ ਆ ਜਿਹੜੇ ਸਾਰੇ ਆ, ਇਹ ਵਾਰਡ ਨੰਬਰ ਜਿਹੜੇ ਸੱਤ ਦੇ ਕਾਉਂਸਲਰ ਅੰਜੂ ਟਵਾਲ ਦੇ ਦਫ਼ਤਰ ਪਹੁੰਚੇ ਆਪਣੀਆਂ ਸਮੱਸਿਆ ਨੂੰ ਲੈ ਕੇ। ਇਹਨਾਂ ਨੇ ਕੱਲੀ ਕੱਲੀ ਜਿਹੜੀ ਉਹ ਸਮੱਸਿਆ ਆਪਣੇ ਜਿਹੜੀ ਵਿਸਤਾਰਪੂਰਵਕ ਜਿਹੜਾ ਨਗਰ ਕੌਂਸਲ ਦੇ ਜਿਹੜੇ ਕਾਉਂਸਲਰ ਅੰਜੂ ਟਵਾਲ ਨੂੰ ਜਾਣੂ ਕਰਾਇਆ। ਅਸੀਂ ਹੋਰ ਵੀ ਵਾਰਡ ਵਾਸੀ ਨਾਲ ਗੱਲ ਕਰਦੇ ਹਾਂ। ਅ, ਕੀ ਹੈ ਨਾਮ ਜੀ ਤੁਹਾਡਾ?
ਕੁਲਵਿੰਦਰ ਕੌਰ, ਸੱਤ ਨੰਬਰ ਵਾਰਡ।
ਅੱਛਾ, ਕੀ ਵਾਰਡ ਕੀ ਵਾਰਡ ਦੀ ਸਮੱਸਿਆ ਕੀ ਹੈ?
ਸਮੱਸਿਆ ਇੱਕ ਤਾਂ ਸਾਡੇ ਗੰਦਗੀ ਬਹੁਤ ਆ, ਗਲੀਆਂ 'ਚ ਇੰਨਾ ਪਾਣੀ ਖੜਦਾ, ਲੰਘਣ ਨੂੰ ਹੈ ਨਹੀਂ ਜਗ੍ਹਾ। ਮੈਂ ਇੰਨਾ ਪਾਣਾ ਜੰਮਿਆ ਹੋਇਆ, ਮਾੜਾ ਜਿਹਾ ਮੀਂਹ ਆਉਂਦਾ ਸਲਿੱਪ ਕਰ ਕਰ ਬੰਦਾ ਡਿੱਗਦਾ ਆ।
ਹੂੰ।
ਤੇ ਇੱਕ ਪੀਣ ਵਾਲਾ ਪਾਣੀ ਗੰਦਾ ਆ। ਜੇ ਸਾਡਾ ਇਹ ਹੱਲ ਨਹੀਂ ਕਰਦੇ ਤੇ ਅਸੀਂ ਧਰਨਾ ਲਾ ਕੇ ਬਹਿ ਜਾਣਾ।
ਹੂੰ। ਨਗਰ ਕੌਂਸਲ ਬੈਠੋਗੇ ਧਰਨਾ?
ਹਾਂਜੀ।
ਤੇ ਜਿਹੜੇ ਤੁਹਾਡੇ ਜਿਹੜੇ ਸੰਬੰਧਿਤ ਐਮਸੀ ਉਹਨਾਂ ਨੂੰ ਤੁਸੀਂ ਲਿਆਂਦਾ ਧਿਆਨ 'ਚ ਇਹ ਸਮੱਸਿਆ ਜਿਹੜੀਆਂ ਸੰਬੰਧਿਤ ਜਿਹੜੇ ਐਮਸੀ ਤੁਹਾਡੇ ਵਾਰਡ ਦੇ, ਉਹਨਾਂ ਨੂੰ ਸਮੱਸਿਆ ਲਿਆਂਦੀ ਧਿਆਨ 'ਚ?
ਹਾਂਜੀ। ਹਾਂਜੀ ਹਾਂਜੀ, ਅਸੀਂ ਫੋਨ ਕਰੀਦਾ ਉਹਨਾਂ ਨੂੰ, ਉਹ ਜਦੋਂ ਫੋਨ ਕਰੀਦਾ ਆ ਉਦੋਂ ਸਫਾਈ ਕਰਵਾ ਦਿੰਦੇ ਆ, ਬਾਅਦ ਵਿੱਚ ਕੋਈ ਨਹੀਂ ਵੜਦਾ।
ਹਾਂ, ਬਾਅਦ 'ਚ ਅੰਜੂ ਟਵਾਲ ਜਿਹੜੇ ਵਾਰਡ ਨੰਬਰ ਸੱਤ ਦੇ ਐਮਸੀ ਆ, ਉਹਨਾਂ ਦੇ ਦਫ਼ਤਰ ਵਿੱਚ। ਅਹ ਮੈਡਮ ਜੀ, ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਜ ਮੈਂ ਕਿਹਾ ਜੀ ਤੁਹਾਡੇ ਵਾਰਡ ਦੇ ਜਿਹੜੇ ਵਾਸੀ ਆ ਤੁਹਾਡੇ ਕੋਲ ਸਮੱਸਿਆ ਲੈ ਕੇ ਆਏ।
ਹਾਂਜੀ, ਮੇਰੇ ਵਾਰਡ ਦੇ ਜ- ਜਿਹੜੇ ਵਾਸੀ ਆ ਉਹ ਸਾਰੇ ਮੇਰੇ ਕੋਲ ਆਏ ਅੱਜ ਤੇ ਉਹਨਾਂ ਦੀ ਸਮੱਸਿਆ ਵੀ ਜਿਹੜੀ ਜਾਇਜ਼ ਆ, ਉਹਨਾਂ ਨੇ ਦੱਸੀਆਂ ਉਹਨਾਂ ਨੇ।
ਹੂੰ। ਹੂੰ।
ਤੇ ਸਮੱਸਿਆਵਾਂ ਹੈਗੀਆਂ ਵੀ ਆ, ਜਿੱਦਾਂ ਕਿ ਪਾਣੀ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੈ ਮੇਰੇ ਵਾਰਡ 'ਚ, ਤੇ ਸਫਾਈ ਦੀ, ਲਾਈਟਾਂ ਲੂਟਾਂ ਦੀ ਜਿਹੜੀ ਹੈਗੀ ਪ੍ਰੋਬਲਮ ਉਹਨਾਂ ਨੇ ਮੈਨੂੰ ਮੇਨ ਸਾਰੀਆਂ ਦੱਸੀਆਂ। ਅਸੀਂ ਦੂਰ ਵੀ ਕਰੀਦੀਆਂ, ਪਰ ਅ, ਤਿੰਨ ਚਾਰ ਮਹੀਨੇ ਹੋ ਗਏ ਸਾਡੀ ਕਮੇਟੀ ਬਣੀ ਨੂੰ ਤੇ ਕੰਮ ਤਾਂ ਨਾ ਮਾਤਰ ਦੇ ਹਿਸਾਬ ਨਾਲ ਹੀ ਹੋ ਰਿਹਾ ਹਜੇ ਤੱਕ। ਤੇ ਅਸੀਂ ਕੋਸ਼ਿਸ਼ ਕਰੀ ਦੀ ਜਿੱਥੇ ਤੱਕ ਸਾਡੇ ਤੋਂ ਅ, ਹੁੰਦਾ ਆ ਅਸੀਂ ਕਰਵਾਈਦਾ ਆ। ਬਾਕੀ ਅਮ, ਪ੍ਰਧਾਨ ਸਾਹਿਬ ਨੂੰ ਵੀ ਚਾਹੀਦਾ ਆ ਵੀ ਉਹ ਆਪਣਾ ਜਿਹੜਾ ਅਮ, ਕੀ ਕਹਿੰਦੇ ਹੁੰਦੇ ਆ, ਤੇ ਸਾਡੇ ਨਾਲ ਖੜਨ, ਸਾਡੀਆਂ ਸਮੱਸਿਆਵਾਂ ਜਿਹੜੀਆਂ ਉਹਨਾਂ ਨੂੰ ਦੇਖਣ ਸੁਣਨ ਤੇ ਸਾਡੇ ਨਾਲ ਉਹ ਅ, ਖੜਨ।
ਮੈਂ ਕਿਹਾ ਜੀ ਵਾਰਡ ਵਾਸੀ ਆ, ਜਦੋਂ ਤੁਹਾਨੂੰ ਦੂਜੀ ਵਾਰੀ ਮੌਕਾ ਮਿਲਿਆ, ਪਿਛਲੇ ਪੰਜ ਸਾਲ ਤੁਹਾਨੂੰ ਵਿੱਚ ਤੁਸੀਂ ਵਾਰਡ ਦੇ ਬਹੁਤ ਵਿਕਾਸ ਕੰਮ ਕਰਾਏ, ਪਰ ਹੁਣ ਜਿਹੜੇ ਚਾਰ ਮਹੀਨੇ ਚਾਰ ਮਹੀਨੇ ਵਿੱਚ ਤੁਸੀਂ ਵਾਰਡ ਵਿੱਚ ਕੋਈ ਜਿਹੜੇ ਲੋਕੀ ਦੱਸਦੇ ਆ, ਜਿਹੜੇ ਵਾਰਡ ਵਾਸੀ ਦੱਸਦੇ ਆ ਵੀ ਜਿਹੜੇ ਕੰਮ ਨਹੀਂ ਹੋ ਰਹੇ।
ਹਾਂਜੀ, ਨਹੀਂ, ਹਜੇ ਨਹੀਂ ਹੋਏ, ਕੋਈ ਵੀ ਕੰਮ ਨਹੀਂ ਹੋਇਆ ਕਿ ਕੋਈ ਵੀ ਜਿੱਦਾਂ ਸਫਾ- ਸਫਾਈ ਤਾਂ ਜਿੱਦਾਂ ਅਸੀਂ ਕਰਵਾਈ ਦੀ ਆ ਮੇਨ, ਪਰ ਕੋਈ ਮੇਨ ਹੋਰ ਕੰਮ ਨਹੀਂ ਹੋਇਆ ਹਜੇ ਤੱਕ ਗਲੀ ਸੜਕ ਦਾ ਹਜੇ ਤੱਕ।
ਹੁਣ ਗੱਲ ਕਰਦੇ ਹਾਂ ਸੰਜੇ ਅਟਵਾਲ, ਜਿਹੜੇ ਕਿ ਵਾਈਸ ਪ੍ਰਧਾਨ ਨੇ ਐਸਸੀ ਵਿੰਗ ਜ਼ਿਲ੍ਹਾ ਜਲੰਧਰ ਦੇ ਤੇ ਪਤੀ ਨੇ ਅੰਜੂ ਅਟਵਾਲ, ਜਿਹੜੇ ਵਾਰਡ ਨੰਬਰ ਸੱਤ ਤੋਂ ਕੌਂਸਲਰ ਆ। ਅਹ ਸੰਜੇ ਅਟਵਾਲ ਜੀ, ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬ੍ਰਦਰ।
ਅੱਜ ਤੁਹਾਡੇ ਜਿਹੜੇ ਵਾ- ਵਾ- ਵਾਰਡ ਵਾਸੀ ਆ, ਵਾਰਡ ਵਿੱਚ ਜਿਹੜੀ ਵਾਰਡ ਦੀ ਸਮੱਸਿਆ ਨੂੰ ਲੈ ਕੇ ਤੁਹਾਡੇ ਦਫ਼ਤਰ ਪਹੁੰਚੇ, ਕਾਫੀ ਲੰਮੇ ਸਮੇਂ ਤੋਂ ਜਿਹੜੀਆਂ ਅਹ ਸਮੱਸਿਆ, ਚਾਰ ਮਹੀਨੇ ਹੋ ਗਏ ਜਿਹੜੀ ਸਮੱਸਿਆ ਉਹਨਾਂ ਦਾ ਹੱਲ ਨਹੀਂ ਹੋ ਰਿਹਾ, ਤੇ ਕਾਰਨ ਕੀ ਹੈ ਦਾ ਜੀ?
ਦੇਖੋ ਜੀ, ਇਹ ਵਾਰਡ ਸੱਤ ਨੰਬਰ ਹੈ ਮੇਰੀ ਵਾਈਫ ਦਾ, ਇਹ ਉਹਦੀਆਂ ਸਮੱਸਿਆ ਨੇ, ਪੂਰੇ ਸ਼ਹਿਰ ਗ੍ਰਹਿ ਦੀਆਂ ਸਮੱਸਿਆ। ਜਦੋਂ ਨਗਰ ਕੌਂਸਲ ਬਣੀ ਆ, ਇੱਕ ਰੁਪਏ ਦੀ ਵੀ ਡਿਵੈਲਪਮੈਂਟ ਨਹੀਂ ਹੋਈ। ਇਹ ਕਿਉਂ ਨਹੀਂ ਹੋਈ? ਇਹ ਸਾਡੇ ਨਗਰ ਕੌਂਸਲ ਦੇ ਪ੍ਰੈਜ਼ੀਡੈਂਟ ਆ, ਡਿਪਟੀ ਮੇਅਰ ਹੈ, ਇਹਨਾਂ ਕੋਲ ਜਾ ਕੇ ਤੁਸੀਂ ਪੁੱਛ ਸਕਦੇ ਕਿਉਂ ਨਹੀਂ ਹੋਈ। ਉਹ ਕਹਿ ਰਹੇ ਆ ਵੀ ਕੋਈ ਪੱਤਰਕਾਰ ਹੈ ਜਾਂ ਕੋਈ ਬੰਦਾ ਹੈਗਾ ਜਿਹੜਾ ਚਿੱਠੀਆਂ ਪਾ ਕੇ ਰੋਕ ਲਾਉਂਦਾ। ਜੇ ਉਹ ਰੋਕ ਲਾ ਸਕਦਾ ਆ, ਇੱਦਾਂ ਤਾਂ ਇਹਨਾਂ ਦੀਆਂ ਪੰਜ ਸਾਲ ਰੋਕ ਲੱਗੀ ਰਹੂਗੀ। ਅਸੀਂ ਜਲਦ ਤੋਂ ਜਲਦ ਇਹਨਾਂ ਨੂੰ ਮੰਗ ਕਰਦੇ ਜਾਂ ਇਹਨਾਂ ਨੂੰ ਸਮਝਾਉਂਦੇ ਆ, ਚਾਹੇ ਇਹਨਾਂ ਸਾਡੀ ਚੇਤਾਵਨੀ ਸਮਝਾਉਣ ਸਾਨੂੰ। ਦੇਖੋ, ਲੋਕ ਸਾਡੇ ਆਫਿਸ 'ਚ ਆ ਕੇ ਘੱਟੋ ਘੱਟ ਪੰਜਾਹ ਲੇਡੀ ਆਈ ਹੋਣੀ ਆ ਜੋ ਸਮੱਸਿਆ ਲੈ ਕੇ ਆਈ ਆ। ਅਸੀਂ ਉਹਨਾਂ ਨੇ ਸਾਨੂੰ ਚੇਤਾਵਨੀ ਦਿੱਤੀ ਆ ਵੀ ਅਸੀਂ ਨਗਰ ਕੌਂਸਲ 'ਚ ਬੈਠਾਂਗੇ। ਸਾਨੂੰ ਉਹਨਾਂ ਨੇ ਜਿਤਾਇਆ, ਸੈਕਿੰਡ ਟਰਮ ਹੈ ਸਾਡੀ। ਅਸੀਂ ਲੋਕਾਂ ਤੋਂ ਗਾਂਹ ਵੀ ਆਸ ਕਰਦੇ ਹਾਂ, ਗਾਂਹ ਵੀ ਇਲੈਕਸ਼ਨ ਲੜਨੀ ਆ। ਜੇ ਇਹ ਇਸ ਇਹਦੇ ਇਹਦੇ ਇਹੋ ਜਿਹੇ ਹਾਲਾਤ ਆ, ਇਹਨਾਂ ਨੇ ਸਾਨੂੰ ਜਿੱਤਣ ਨਹੀਂ ਦੇਣਾ ਦੁਬਾਰਾ ਕਦੀ, ਨਾ ਹੀ ਕਦੀ ਅਸੀਂ ਐਮਸੀ ਬਣਾਂਗੇ। ਜਿੱਦਾਂ ਇਹ ਕਹਿੰਦੇ ਆ ਜੀ ਇੱਕ ਇੱਕ ਬੰਦਾ ਹੀ ਇਹਨਾਂ ਕੋਲ ਸਾਂਭ ਨਹੀਂ ਹੋ ਰਿਹਾ, ਇੱਕ ਬੰਦਾ ਇੱਕ ਬੰਦਾ ਰੋਜ਼ ਕਰਦੇ ਆ, ਕਦੀ ਚੱਲ ਜਾਂਦੇ ਫਗਵਾੜੇ ਡਾਕਖਾਨੇ ਵੀਡੀਓ ਕਢਾਉਣ, ਜੇ ਉਹਨੂੰ ਫੜਨਾ ਨਾ ਇਹਨਾਂ ਕੋਲ ਫੜ ਹੋਣਾ, ਨਾ ਇਹਨਾਂ ਕੋਲ ਕੋਈ ਡਿਵੈਲਪਮੈਂਟ ਦਾ ਕੰਮ ਕਰਾ ਹੋਣਾ। ਇਹ ਮੇਰੀ ਸਮੱਸਿਆ ਨਹੀਂ, ਜਿਹੜਾ ਨਗਰ ਕੌਂਸਲ ਦਾ ਮੇਅਰ ਆ ਉਹਦੇ ਵਾਰਡ ਦਾ ਜਾ ਕੇ ਹਾਲ ਦੇਖ ਲਓ ਕਿਹੋ ਜਿਹਾ ਆ। ਮੈਂ ਦੇਖੋ ਫੇਰ ਇੱਕ ਜ਼ਿਲ੍ਹਾ ਦਾ ਵਾਈਸ ਪ੍ਰਧਾਨ ਹੋਣ ਦੇ ਹੱਕ ਤੇ ਐਸੀ ਭਾਈਚਾਰੇ ਨੂੰ ਆਪਣੀ ਨੂੰ ਅਪੀਲ ਕਰਦਾ, ਸਫਾਈ ਕਰਮਚਾਰੀ ਨੂੰ ਅਪੀਲ ਕਰਦਾ, ਜਾ ਕੇ ਸ਼ਹਿਰ ਦੀ ਸਮੱਸਿਆ ਨੂੰ ਦੇਖੋ, ਜੇ ਸ਼ਹਿਰ 'ਚ ਕਿਤੇ ਸਫਾਈ ਹੋਣ ਵਾਲੀ ਕਰੋ। ਇਹ ਨਹੀਂ ਜਾ ਕੇ ਐਵੇਂ ਕਿਸੇ ਦੇ ਮਗਰ ਲੱਗ ਕੇ ਪ੍ਰਾਈਵੇਟ ਕੰਮ ਕਰਦੇ ਆ, ਆਪਣਾ ਵੀ ਕੰਮ ਦੇਖੋ, ਤਨਖਾਹ ਤਾਂ ਉੱਥੋਂ ਹੀ ਲੈਂਦੇ ਆ। ਜੇ ਕਦੀ ਕਹਿ ਦੋ ਤਾਂ ਸਾਡੇ ਖਿਲਾਫ ਤਾਂ ਧਰਨੇ ਲਾ ਕੇ ਬਹਿ ਜਾਂਦੇ ਆ, ਸਾਡੇ ਖਿਲਾਫ ਧਰਨੇ ਲਾ ਦਿੰਦੇ ਆ ਜੀ, ਉਹ ਸਾਨੂੰ ਇੱਦਾਂ ਕਹਿੰਦਾ। ਜੇ ਕਿਤੇ ਬਾੜ 'ਚ ਕਦੇ ਇੱਕ ਸਾਡਾ ਜਿੱਥੇ ਮੇਰੀ ਰਿਹਾਇਸ਼ ਆ ਉਹ ਰਾਮਗੜ੍ਹੀਆ ਮਹੱਲਾ ਆ, ਸਾਡਾ ਸਾਰਾ ਸਮਾਜ ਰਹਿੰਦਾ ਵਾਲਮੀਕਿਆਂ ਦਾ, ਉੱਥੇ ਤਾਂ ਕਹਿੰਦੇ ਅਸੀਂ ਕੰਮ ਹੀ ਨਹੀਂ ਕਰਨ ਜਾਣਾ। ਕਿਉਂ ਨਹੀਂ ਜਾਣਾ? ਵੀ ਉਹ ਵਾਲਮੀਕਿਆਂ ਦਾ ਮਹੱਲਾ ਸ਼ਾਇਦ ਤਾਂ ਨਹੀਂ ਜਾਣਾ ਚਾਹੁੰਦੇ। ਬਾਕੀ ਇੱਥੇ ਜਿਹੜੇ ਇੰਸਪੈਕਟਰ ਆ ਮਿਸਟਰ ਲੱਕੀ, ਅੱਜ ਸਵੇਰੇ ਮੈਂ ਉਹਨੂੰ ਕਿਹਾ ਵੀ ਬ੍ਰਦਰ ਸਾਡੇ ਵਾਰਡ ਚੋਂ ਪਾਣੀ ਕਢਾਉਣਾ ਆ, ਮੋਟਰ ਮਟਰ ਲਾ ਕੇ, ਟਿਊਬਵੈੱਲ ਲਾ ਕੇ, ਉਹ ਇਹਨਾਂ ਦਾ ਕੋਈ ਟਰੈਕਟਰ ਦਾ ਕੋਈ ਜੁਗਾੜ ਜੁਗੂੜ ਹੁੰਦਾ, ਗਟਰ ਗੁਟਰ ਸਾਫ਼ ਕਰ ਦਿੰਦੇ ਆ ਵੀ ਕੱਢ ਦਿਓ। ਉਸ ਭਾਈ ਸਾਹਿਬ ਨੇ ਅੱਜ ਸਵੇਰੇ ਆਪਾਂ ਫੋਨ ਕੀਤਾ, ਹਾਲੇ ਤੱਕ ਕੰਮ ਨਹੀਂ ਹੋਇਆ। ਇਹ ਦੇਖੋ ਲੇਡੀਜ਼ ਅੱਜ ਸਾਰੀ ਤੁਸੀਂ ਦੇਖ ਹੀ ਰਹੇ ਆ ਕਿੱਦਾਂ ਬਾਹਰ ਆ ਕੇ ਖੜੇ ਆ, ਸਾਰਾ ਮਹੱਲਾ ਆ ਕੇ ਬੈਠਿਆ ਆ। ਤੁਸੀਂ ਦੱਸ ਦਿਓ, ਮੈਂ ਤੁਹਾਡੇ ਰਾਹੀਂ ਪਹੁੰਚਾਉਣਾ ਚਾਹੁੰਦਾ ਇਹ ਨਗਰ ਕੌਂਸਲ ਤੱਕ ਗੱਲ ਵੀ ਇਹਦਾ ਹੱਲ ਕੀ ਆ।
ਇਹ ਜਿੱਦਾਂ ਜਿਹੜੇ ਵਾਰਡ ਵਾਸੀ ਆ, ਉਹ ਕਹਿੰਦੇ ਜਿਹੜੇ ਪਿਛਲੀ ਪੰਜ ਸਾਲ ਤੱਕ ਤੁਹਾਡੀ ਟਰਮ ਰਹੀ, ਉਹ 'ਚ ਵਿਕਾਸ ਦੇ ਕੰਮ ਬਹੁਤ ਵੱਡੀ ਪੱਧਰ ਤੇ ਕਰਾਏ, ਪਰ ਹੁਣ ਚਾਰ ਮਹੀਨੇ ਤੋਂ ਜਿਹੜੇ ਵਾਰਡ ਵਿੱਚ ਜਿਹੜੇ ਕੋਈ ਵੀ ਕੰਮ ਨਹੀਂ ਹੋਇਆ।
ਦੇਖੋ, ਤੁਹਾਨੂੰ ਕਹਿ ਤਾਂ ਰਿਹਾ, ਥੋੜੇ ਦਿਨ ਪਹਿਲਾਂ ਸਾਡੇ ਮੇਅਰ ਸਾਹਿਬ ਨੇ ਬਾਈਟ ਕੀਤੀ ਸੀ ਬਈ ਸਾਨੂੰ ਕੰਮ ਕਰਨ ਨਹੀਂ ਦੇ ਰਹੇ। ਜੇ ਜੇ ਇਹਨਾਂ ਨੂੰ ਪਤਾ ਕੰਮ ਕੌਣ ਨਹੀਂ ਕਰਨ ਦੇ ਰਿਹਾ, ਸਾਡੇ ਨਾਲ ਗੱਲ ਕਰ ਲੈਣ, ਸਾਨੂੰ ਅਸੀਂ ਉਹਨੂੰ ਸਮਝਾ ਲਾਂਗੇ। ਸਾਡੇ ਨਾਲ ਤਾਂ ਕਦੀ ਗੱਲ ਹੀ ਨਹੀਂ ਕੀਤੀ। ਦੇਖੋ, ਹੁੰਦੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਨਗਰ ਕੌਂਸਲ 'ਚ ਹੀ ਆਏ, ਪਰ ਕੰਮ ਨਹੀਂ ਕਰਾ ਸਕਦੇ। ਨਾ ਸਾਨੂੰ ਆਸ ਆ ਵੀ ਕੰਮ ਹੋਊਗਾ। ਦੇਖੋ, ਮੈਂ ਮੈਨੂੰ ਵਾਰਡ ਵਾਸੀਆਂ ਨੇ ਵੋਟ ਪਾਈ ਆ, ਆਪਾਂ ਇਹਦੇ ਨਾਲ ਨਾਲ ਖੜ ਕੇ ਜੇ ਲੋੜ ਪਈ ਸਾਨੂੰ ਸੰਘਰਸ਼ ਕਰਨ ਦੀ, ਆਪਾਂ ਦਰੀਆਂ ਵਿਛਾਵਾਂਗੇ, ਸ਼ੋਰ ਵਿਛਾਵਾਂਗੇ, ਚਾਹੇ ਉਹਦੇ ਵਿੱਚ ਕੋਈ ਵੀ ਪੋਸਟ ਦਾ ਅਧਿਕਾਰੀ ਆ, ਚਾਹੇ ਨਗਰ ਕੌਂਸਲ ਦਾ ਆ, ਚਾਹੇ ਕੋਈ ਕੌਂਸਲਰ ਆ, ਚਾਹੇ ਕੋਈ ਮੇਅਰ ਆ। ਜੇ ਸ਼ਹਿਰ ਦੀ ਡਿਵੈਲਪਮੈਂਟ ਨਹੀਂ ਕਰਾ ਸਕਦੇ, ਅਸੀਂ ਕਹਿੰਦੇ ਇਹਨਾਂ ਨੂੰ ਅਪੀਲ ਕਰਦੇ ਆ ਜਾਂ ਸਾਡੀ ਰਿਕੁਐਸਟ, ਨਹੀਂ ਕੰਮ ਕਰ ਰਹੇ, ਚਲੋ ਹਥਿਆਰ ਸੁੱਟ ਦੇਣ। ਇਹ ਸਾਨੂੰ ਕਹਿ ਰਹੇ ਸੀ ਪਿੱਛੇ ਯਾਰ ਸੋਚਾਂਗੇ। ਅਸੀਂ ਇਹਨਾਂ ਨੂੰ ਇਹੀ ਗੱਲ ਕਰ ਨਹੀਂ ਕਹਿ ਰਹੇ, ਆਪਣੇ ਹੱਥ ਖੜੇ ਕਰ ਦੇਣ, ਅਸੀਂ ਆਪ ਕੰਮ ਕਰ ਲਾਂਗੇ। ਲੋੜ ਪੈਂਦੀ ਹੈ ਨਾ, ਸਾਨੂੰ ਕਹਿ ਦੇਣ ਸਫਾਈ ਕਰਮਚਾਰੀ ਜਾਂ ਮੇਅਰ ਸਾਹਿਬ ਨਹੀਂ ਤੁਹਾਡੇ ਕੰਮ ਕਰ, ਅਸੀਂ ਰਾਤ ਨੂੰ ਖੁਦ ਆਪਣੇ ਪ੍ਰਾਈਵੇਟ ਬੰਦੇ ਕਰਕੇ ਕੰਮ ਕਰਾ ਲਿਆਂਗੇ ਸਫਾਈ।
ਦੇਖੋ ਜੀ, ਅਹ ਆਮ ਆਦਮੀ ਪਾਰਟੀ ਦੀ ਜਿਹੜੀ ਕੌਂਸਲ ਬਣੀ ਨੂੰ ਚਾਰ ਮਹੀਨੇ ਹੋਏ ਨੇ, ਲੇਕਿਨ ਚੌਂ ਮਹੀਨਿਆਂ ਦੇ ਵਿੱਚ ਜੇ ਵਿਕਾਸ ਦੀ ਗੱਲ ਕਰੀਏ, ਅਸੀਂ ਜਿਹੜੇ ਪਹਿਲਾਂ ਟੈਂਡਰ ਲਾਏ ਸੀਗੇ ਸਵਾ ਕੁ ਚਾਰ ਕਰੋੜ ਦੇ, ਉਹਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਨੇ ਝੂਠੀਆਂ ਦਰਖਾਸਤਾਂ ਦੇ ਕੇ ਉਹ ਸਾਡੇ ਜਿਹੜੇ ਟੈਂਡਰ ਆ ਉਹ ਕੈਂਸਲ ਕਰਵਾਤੇ ਸੀਗੇ, ਤੇ ਦੁਬਾਰਾ ਅਸੀਂ ਹਾਊਸ ਦੇ ਵਿੱਚ ਫਿਰ ਸਵਾ ਦੋ ਦੇ ਕਰੋੜ ਦੇ ਕਰੀਬ ਟੈਂਡਰ ਲਾਏ ਆ। ਉਹਦੇ ਵਿੱਚ ਵੀ ਕਿਸੇ ਸ਼ਰਾਰਤੀ ਅਨਸਰ ਨੇ ਉਹ ਉਹਨੂੰ ਰੋਕ ਲਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਸਾਰੇ ਕੌਂਸਲਰਾਂ ਨੇ ਉਹਦੀ ਸਹਿਮਤੀ ਤੇ ਅਸੀਂ ਅ, ਜਲੰਧਰ ਏਡੀਸੀ ਸਾਹਿਬ ਕੋਲ ਗਏ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਜਲਦੀ ਇਹ ਟੈਂਡਰ ਖੋਲ੍ਹੇ ਜਾਣਗੇ। ਔਰ ਜਿਹੜੇ ਵਿਕਾਸ ਦੇ ਕੰਮ ਆ, ਹੁਣ ਸਮਾਂ ਦੇਖੋ ਜੀ, ਪਹਿਲਾਂ ਇੱਥੇ ਸਮਾਂ ਪਹਿਲਾਂ ਕਾਂਗਰਸ ਦੇ ਅ, ਸਰਕਾਰ ਰਹੀ ਹੈ ਤੇ ਕ- ਕਾਂਗਰਸ ਦੇ ਮੇਅਰ ਰਹੇ ਨੇ। ਹੁਣ ਸਾਨੂੰ ਟਾਈਮ ਤਾਂ ਲੱਗੂਗਾ ਜਿਹੜਾ ਉਹਨਾਂ ਨੇ ਖਿਲਾਰੇ ਪਾਏ ਆ ਕਿ ਪੰਜ ਸਾਲ ਪਹਿਲਾਂ ਉਹਨਾਂ ਨੇ ਇੱਕ ਦੁੱਕੀ ਦਾ ਕੰਮ ਨਹੀਂ ਕੀਤਾ ਸ਼ਹਿਰ ਦੇ ਵਿੱਚ, ਨਾ ਕੋਈ ਡਿਵੈਲਪਮੈਂਟ ਕਰਾਈ ਆ। ਤੁਸੀਂ ਦੇਖ ਹੀ ਲਿਆ ਹੋਣਾ, ਸ਼ਹਿਰ ਦੇ ਵਿੱਚ ਬੁਰਾ ਹਾਲ ਆ, ਸਫਾਈ ਵਿਵਸਥਾ ਦਾ ਬੁਰਾ ਹਾਲ ਆ, ਸੀਵਰੇਜ ਦਾ ਬੁਰਾ ਹਾਲ ਆ। ਉਹਨੇ ਪਿਛਲੇ ਪੰਜਾਂ ਸਾਲਾਂ ਦੇ ਵਿੱਚ ਕਾਂਗਰਸ ਸਰਕਾਰ ਦੇ ਇੱਕ ਹੀ ਨੁਮਾਇੰਦੇ ਨੇ ਸ਼ਹਿਰ ਦੇ ਵਿਕਾਸ ਲਈ ਕੰਮ ਨਹੀਂ ਕੀਤਾ। ਲੇਕਿਨ ਸਾਨੂੰ ਹਲੇ ਚਾਰ ਮਹੀਨੇ ਹੋਏ ਆ ਬਣਿਆ ਨੂੰ, ਔਰ ਅਸੀਂ ਵਿਸ਼ਵਾਸ ਵੀ ਦਵਾਉਂਦੇ ਆ ਕਿ ਹਰੇਕ ਵਾਰਡ ਦੇ ਵਿੱਚ ਜਿਹੜਾ ਵਿਕਾਸ ਆ ਉਹ ਜਲਦੀ ਹੀ ਸ਼ੁਰੂ ਹੋ ਜਾਵੇਗਾ।
ਚਾਰ ਮਹੀਨੇ ਬਣੇ ਹੋਏ ਆ, ਪਰ ਸਰਕਾਰ ਨੂੰ ਤਿੰਨ ਸਾਲ ਦਾ ਸਮਾਂ ਹੋ ਗਿਆ। ਇਹ ਤੋਂ ਪਹਿਲਾਂ ਡੇਢ ਤੋਂ ਦੋ ਸਾਲ ਪ੍ਰਬੰਧਕ ਵੀ ਲੱਗੇ ਰਹੇ, ਉਹ ਵੀ ਤੁਹਾਡੀ ਸਰਕਾਰ ਦੇ ਵਿੱਚ ਸੀ, ਸਰਕਾਰ ਦੇ ਨੁਮਾਇੰਦੇ ਸੀਗੇ। ਹਾਲ ਤਾਂ ਫਿਰ ਸੱਤ ਸਾਲ ਜੀ ਉਹਨਾਂ ਨੂੰ ਮਿਲੇ, ਉਹਦੇ ਵਿੱਚੋਂ ਦੋ ਸਾਲ ਤੁਹਾਨੂੰ ਵੀ ਮਿਲੇ ਹੈਗੇ, ਸਰਕਾਰ ਦਾ ਨੁਮਾਇੰਦਾ ਤੁਹਾਡਾ ਸੀਗਾ ਉਹਦੇ ਵਿੱਚ ਕਾਬਜ ਨਗਰ ਕੌਂਸਲ ਦੇ।
ਮੈਂ ਕਹਿੰਦਾ ਉਹ ਉਸ ਸਮੇਂ ਜਦੋਂ ਪ੍ਰਸ਼ਾਸਨ ਲੱਗਾ ਉਦੋਂ ਵਿਕਾਸ ਦੇ ਕੰਮ ਚੱਲੇ, ਟੈਂਡਰ ਲੱਗੇ ਨੇ, ਖੁੱਲੇ ਵੀ ਆ, ਕੰਮ ਵੀ ਹੋਏ ਆ, ਇੱਧਰ ਦੀ ਗੱਲ ਨਹੀਂ। ਜਿਹੜੇ ਸਵਾ ਚਾਰ ਕਰੋੜ ਦੇ ਜਿਹੜੇ ਕੈਂਸਲ ਹੋਏ ਨਾ, ਇਹ ਪ੍ਰਸ਼ਾਸਨ ਦੇ ਸਮੇਂ ਦੇ ਹੀ ਜਿਹੜੇ ਕੰਮ ਸੀ ਪ- ਉਹਨਾਂ ਨੇ ਇਹ ਪਾਏ ਹੋਏ ਸੀਗੇ ਜਿਹੜੇ ਕੈਂਸਲ ਹੋਏ ਆ। ਹੁਣ ਅਸੀਂ ਨਵੇਂ ਸਿਰੋਂ ਫਿਰ ਆਪਣੇ ਜਿਹੜੇ ਸਵਾ ਦੋ ਕਰੋੜ ਟੈਂਡਰ ਪਾਏ ਆ ਔਰ ਹਰੇਕ ਵਾਰਡ ਦੇ ਵਿੱਚ ਹਰੇਕ ਵਾਰਡ ਨੂੰ ਜੋ ਬਣਦਾ ਹਿੱਸਾ ਸੀ ਉਹ ਦਿੱਤਾ ਹੈ।
ਪਰ ਉਹਦੇ ਵਿੱਚ ਵੀ ਹੁਣ ਗੱਲ ਕਲੀਅਰ ਹੋ ਗਈ ਹੈ। ਕਈ ਪਹਿਲਾਂ ਐਲੀਗੇਸ਼ਨ ਲੱਗ ਰਹੇ ਸੀ, ਪੱਤਰਕਾਰ ਭਾਈਚਾਰੇ 'ਚ ਲੱਗ ਰਹੇ ਸੀ ਕਿ ਇਹ ਸ਼ਰਾਰਤੀ ਅਨਸਰ ਨੇ ਜਿਹੜੀ ਕੰਪਲੇਂਟ ਕੀਤੀ ਸੀ, ਜਾਂ ਉਹਦੇ ਵਿੱਚ ਸਾਬਕਾ ਕੌਂਸਲਰ, ਸਾਬਕਾ ਪ੍ਰਧਾਨ ਜਾਂ ਸ਼ਹਿਰ ਵਾਸੀਆਂ ਦੇ ਨਾਮ ਤੇ ਉਹ ਉਹ ਬੇਨਾਮੀ ਜਿਹੜੀ ਚਿੱਠੀ ਪਾਈ ਸੀਗੀ, ਸ਼ਿਕਾਇਤ ਕੀਤੀ ਸੀ, ਪਰ ਤੁਸੀਂ ਜਾ ਕੇ ਗਏ ਹੈਗੇ, ਏਡੀਸੀ ਸਾਹਿਬ ਨੇ ਵੀ ਕਲੀਅਰ ਕਹਿ ਦਿੱਤਾ ਹੈ ਕਿ ਸਾਡੇ ਵੱਲੋਂ ਕੋਈ ਰੋਕ ਨਹੀਂ ਲਗਾਈ ਗਈ। ਤੁਸੀਂ ਚੰਡੀਗੜ੍ਹ ਵੀ ਜਾ ਕੇ ਆਏ, ਉਹਦੇ ਵਿੱਚ ਵੀ ਕਲੀਅਰ ਹੋ ਗਈ ਗੱਲ, ਹਨਾ ਜੀ?
ਬਿਲਕੁਲ ਬਿਲਕੁਲ ਜੀ, ਬਿਲਕੁਲ ਹਾਂਜੀ।
ਫਿਰ ਇਹ ਕੰਮ ਰੁਕਿਆ ਕਿੱਥੇ ਹੈ? ਜੇ ਅ, ਪ੍ਰਸ਼ਾਸਨ ਨੇ ਰੋਕ ਨਹੀਂ ਲਾਈ, ਅਫਸਰ ਨੇ ਰੋਕ ਨਹੀਂ ਲਾਈ, ਫਿਰ ਟੈਂਡਰ ਖੁੱਲਣ ਦਾ ਦਾ ਵਜ੍ਹਾ ਕੀ ਹੈ ਨਾ ਜਿਹੜੇ ਖੁੱਲ ਨਹੀਂ ਰਹੇ?
ਦੇਖੋ ਜੀ, ਇੱਕ ਸਰਕਾਰ ਦਾ ਇੱਕ ਨਾ ਹੁੰਦਾ ਰੂਲਸ ਹੁੰਦੇ ਆ ਕਿ ਉਹ ਰਿਪੋਰਟ ਮੰਗਦੇ ਵੀ ਇਹ ਕਿਉਂ ਰੁਕੇ ਗਏ ਆ, ਕਿਉਂ ਇਹ ਸ਼- ਕਿਸੇ ਸ਼ਰਾਰਤੀ ਅਨਸਰ ਨੇ ਗਲਤ ਲੈਟਰ ਪਾਈ। ਏਡੀਸੀ ਸਾਹਿਬ ਨੇ ਰਿਪੋਰਟ ਮੰਗੀ ਸੀ ਈਓ ਸਾਹਿਬ ਤੋਂ ਵੀ ਸਾਨੂੰ ਆਪਣੀ ਰਿਪੋਰਟ ਬਣਾ ਕੇ ਭੇਜੋ ਵੀ ਇਹ ਟੈਂਡਰ ਕਿੱਦਾਂ ਲੱਗੇ, ਕਿਹੜੇ ਕਿਹੜੇ ਲੱਗੇ, ਇਹਨਾਂ ਦੀ ਫੁਟੇਜ ਵੀ ਨਾਲ ਭੇਜੋ।
ਹੂੰ ਹੂੰ
ਲੇਕਿਨ ਉਹ ਜਿਹੜਾ ਹੁਣ ਰਿਪੋਰਟ ਜਿਹੜੀ ਸਾਡੀ ਬਣ ਕੇ ਜਿਹੜੀ ਆ ਏਡੀਸੀ ਸਾਹਿਬ ਕੋਲ ਜਾ ਚੁੱਕੀ ਆ, ਨੈਕਸਟ ਹਫਤੇ, ਅਗਲੇ ਹਫਤੇ ਟੈਂਡਰ ਖੁੱਲ ਜਾਣੇ।
ਹੂੰ, ਇਹਦੇ ਵਿੱਚ ਅ, ਅਣਗਹਿਲੀ ਕਿਤੇ ਨਾ ਕਿਤੇ ਅ, ਮੁਲਾਜ਼ਮਾਂ ਦੀ ਹੈਗੀ ਹੈ, ਰਿਪੋਰਟ ਬਣਨ 'ਚ ਬਹੁਤ ਟਾਈਮ ਲਾਇਆ।
ਦੇਖੋ, ਮੈਂ ਤਾਂ ਮੈਂ ਜੀ ਸਪਸ਼ਟ ਗੱਲ ਕਹਾਂਗਾ, ਇਹਦੇ ਵਿੱਚ ਸਾਡੇ ਮੁਲਾਜ਼ਮਾਂ ਦੀ ਅਣਗਹਿਲੀ ਹੈਗੀ ਆ ਔਰ ਅਸੀਂ ਜਿਹੜੀ ਹੈ ਜਿਹੜੀ ਪੁਰਾਣੀਆਂ ਆਦਤਾਂ ਜਿਹੜੀਆਂ ਪਈਆਂ ਹੋਈਆਂ, ਅਸੀਂ ਹੌਲੀ ਹੌਲੀ ਦੂਰ ਕਰਾਂਗੇ।
ਹੂੰ ਹੂੰ, ਸਫਾਈ ਵਿਵਸਥਾ ਦੀ ਗੱਲ ਕੀਤੀ ਜਾਵੇ, ਸਫਾਈ ਵਿਵਸਥਾ ਨੂੰ ਲੈ ਕੇ ਤੁਹਾਡੇ ਆਪ ਦੇ ਕੌਂਸਲਰਾਂ ਵੱਲੋਂ ਇਹ ਐਲੀਗੇਸ਼ਨ ਲਾਇਆ ਜਾ ਰਿਹਾ ਕਿ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਸਫਾਈ ਨਹੀਂ, ਸਫਾਈ ਵਿਵਸਥਾ ਜਾਂ ਗੰਦੇ ਪਾਣੀ ਦੀ ਨਿਕਾਸੀ ਨਹੀਂ ਹੋ ਰਹੀ, ਕੋਈ ਕੰਮ ਨਹੀਂ ਹੋ ਰਿਹਾ ਹੈਗਾ ਚਾਰ ਮਹੀਨਿਆਂ ਤੋਂ।
ਤੇ ਬਿਲਕੁਲ ਤੁਹਾਡੀ ਗੱਲ ਸਹੀ, ਸਫਾਈ ਵਿਵਸਥਾ ਦਾ ਥੋੜ੍ਹਾ ਜਿਹਾ ਪ੍ਰੋਬਲਮ ਹੈਗੀ ਸੀ। ਉਹਦੇ ਸੰਬੰਧ ਦੇ ਵਿੱਚ ਅਸੀਂ ਜਿਹੜਾ ਜਿਹੜਾ ਸੰਬੰਧਿਤ ਅਧਿਕਾਰੀ ਹੈ ਜਾਂ ਉਹਨੂੰ ਅਸੀਂ ਕਹਿ ਦਿੱਤਾ ਵੀ ਇਹਦੀ ਜਿਹੜੀ ਸਫਾਈ ਵਿਵਸਥਾ ਨੂੰ ਪੂਰੇ ਤਰ੍ਹਾਂ ਬਹਾਲ ਕੀਤਾ ਜਾਵੇ। ਹਰੇਕ ਵਾਰਡ ਦੇ ਵਿੱਚ ਜਿਹੜੀ ਸਾਡਾ ਫਰਜ਼ ਬਣਦਾ ਕਿ ਗੁਰਾਇਆ ਸ਼ਹਿਰ ਨੂੰ ਅਸੀਂ ਵਧੀਆ ਨਮੂਨੇ ਦਾ ਸ਼ਹਿਰ ਬਣਾਈਏ। ਔਰ ਸਫਾਈ ਵਿਵਸਥਾ ਦੀ ਗੱਲ ਕਰੀਏ, ਇਹ 'ਚ ਦਿੱਕਤ ਆਈ ਹੈਗੀ ਹੈ ਥੋੜ੍ਹੀ ਜਿਹੀ, ਅਸੀਂ ਇਸ ਤੋਂ ਮੁ- ਮੁੱਕਰਦੇ ਨਹੀਂ ਹੈਗੇ। ਥੋੜ੍ਹੀ ਦਿੱਕਤ ਆਈ ਕਿਉਂਕਿ ਪਿੱਛੇ ਥੋੜ੍ਹੇ ਕੋ ਮੁਲਾਜ਼ਮ ਜਿਹੜੇ ਆ ਛੁੱਟੀ ਤੇ ਚਲੇ ਗਏ, ਬਾਬਾ ਬਾਲਕ ਨਾਥ ਦੇ ਮੇਲਾ ਚੱਲਦਾ ਉੱਥੇ ਚਲੇ ਗਏ। ਕੋਈ ਨਹੀਂ, ਅਸੀਂ ਹੁਣ ਅੱਗੇ ਸਮੇਂ ਦੇ ਸਾਡੇ ਨੋਟਿਸ ਧਿਆਨ 'ਚ ਆ ਗਿਆ, ਅਸੀਂ ਇਹਦਾ ਪੂਰਾ ਸਫਾਈ ਵਿਵਸਥਾ ਦਾ ਪ੍ਰਬੰਧ ਕਰਾਂਗੇ।
ਇੱਥੇ ਦਾ ਕਹਿ ਦਿੱਤਾ ਗਿਆ ਕਿ ਜੇ ਪ੍ਰਧਾਨ ਤੋਂ ਕੰਮ ਨਹੀਂ ਹੁੰਦਾ, ਪ੍ਰਧਾਨ ਅਸਤੀਫਾ ਦੇ, ਪ੍ਰਧਾਨਗੀ ਛੱਡ ਦੇਵੇ।
ਦੇਖੋ ਜੀ, ਹਰੇਕ ਨੂੰ ਅਧਿਕਾਰ ਹੈਗਾ ਕਹਿਣ ਦਾ, ਲੇਕਿਨ ਅਗਰ ਪ੍ਰਧਾਨ ਜੀ ਕ- ਗਲਤ ਕੰਮ ਕਰਦੇ ਆ ਤੇ ਉਹ ਸਾਰੇ ਕਹਿ ਸਕਦੇ, ਲੇਕਿਨ ਕੋਈ ਇੱਦਾਂ ਦੀ ਗੱਲ ਹੈ ਨਹੀਂ ਪ੍ਰਧਾਨ ਜੀ ਵੱਲੋਂ। ਤਾਂ ਪ੍ਰਧਾਨ ਜੀ ਤਾਂ ਹਰ ਟਾਈਮ ਤਤਪਰ ਰਹਿੰਦੇ ਕੰਮਾਂ ਲਈ।
ਹੂੰ।
ਅਸੀਂ ਨਾਲ ਰਹਿੰਦੇ ਹਾਂ, ਅਸੀਂ ਅਸੀਂ ਕੌਂਸਲ ਜਾ ਕੇ ਬੈਠਦੇ ਹਾਂ। ਸਵੇਰੇ ਅਸੀਂ ਦਸ ਗਿਆਰਾਂ ਵਜੇ ਜਾਂਦੇ ਹਾਂ, ਤਿੰਨ ਵਜੇ ਤੱਕ ਬੈਠੀਦਾ, ਲੋਕਾਂ ਦੀ ਸ਼ਿਕਾਇਤਾਂ ਸੁਣੀ ਦੀਆਂ ਔਰ ਕੰਮ ਕਰੀਦਾ ਉੱਥੇ ਬਹਿ ਕੇ।